ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਦਾ ਸਵਾਗਤ ਹੈ ਇੱਕ ਵਾਰ ਫਿਰ ਤੋਂ ਆਪਣੇ ਚੈਨਲ ਰਿਸ਼ਤੇ ਰਿਸ਼ਤੇ ਵਿੱਚ। ਜਿਹੜੇ ਵੀ ਭੈਣ ਭਰਾ ਆਪਣੇ ਚੈਨਲ ਤੇ ਨਵੇਂ ਜੁੜੇ ਨੇ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ ਤਾਂ ਜੋ ਹਰ ਰੋਜ਼ ਨਵੇਂ ਤੋਂ ਨਵੇਂ ਰਿਸ਼ਤਿਆਂ ਦੀ ਅਪਡੇਟ ਤੁਹਾਡੇ ਤੱਕ ਪਹੁੰਚਦੀ ਰਹੇ। ਨਾਲ ਹੀ ਆਪਣਾ WhatsApp number ਦਿੱਤਾ ਗਿਆ ਜੀ, ਜਿਸ ਨੇ ਵੀ ਆਪਣੇ ਰਿਸ਼ਤੇ ਦੀ ਐਡ ਲਗਵਾਉਣੀ ਹੈ, ਸਾਨੂੰ WhatsApp ਤੇ ਮੈਸੇਜ ਕਰਕੇ ਆਪਣਾ ਬਾਇਓਡਾਟਾ ਭੇਜੋ। ਐਡ ਲਗਾਉਣ ਦੀ ਜੋ ਵੀ ਫੀਸ ਹੋਵੇਗੀ, ਤੁਹਾਨੂੰ WhatsApp ਦੇ ਰਾਹੀਂ ਦੱਸ ਦਿੱਤੀ ਜਾਵੇਗੀ। ਲੜਕੀਆਂ ਦੀ ਐਡ ਆਪਣੇ ਚੈਨਲ ਦੇ ਉੱਤੇ ਬਿਲਕੁਲ ਫ੍ਰੀ ਦੇ ਵਿੱਚ ਲਗਾਈ ਜਾਂਦੀ ਹੈ ਜੀ ਤੇ ਲੜਕਿਆਂ ਦੀ ਐਡ ਦੀ ਫੀਸ ਲਈ ਜਾਂਦੀ ਹੈ। ਆਓ ਸ਼ੁਰੂ ਕਰਦੇ ਹਾਂ ਅੱਜ ਦੇ ਕੁਝ ਰਿਸ਼ਤੇ। ਅੱਜ ਦਾ ਪਹਿਲਾ ਰਿਸ਼ਤਾ ਨੋਟ ਕਰੋ। ਨਾਮ ਕਮਲਪ੍ਰੀਤ ਕੌਰ, ਪਤਾ ਹੈ ਮੋਗਾ ਤੋਂ, ਕਾਸਟ ਇਹਨਾਂ ਦੀ ਵਰਮਾ ਤੇ ਉਮਰ ਹੈ ਜੀ 28/1/1999 ਦਾ ਡੇਟ ਆਫ ਬਰਥ ਹੈ ਲੜਕੀ ਦਾ ਤੇ ਕੱਦ ਕਾਠ ਹੈ 5 ਫੁੱਟ 5 ਇੰਚ ਦੀ ਹਾਈਟ ਹੈ। ਪੜ੍ਹਾਈ ਇਹਨਾਂ ਨੇ ਕਰੀ ਹੈ ਜੀ ਪਲੱਸ 2। ਭੈਣ ਇਹਨਾਂ ਦੀ ਇੱਕ ਮੈਰਿਡ ਹੈ ਤੇ ਭਰਾ ਇਹਨਾਂ ਦਾ ਕੋਈ ਨਹੀਂ। ਫੈਮਿਲੀ ਦੇ ਮੈਂਬਰਾਂ ਦੇ ਵਿੱਚ ਮਾਤਾ ਪਿਤਾ ਨੇ। ਮੰਗ ਹੈ ਇਹਨਾਂ ਦੀ ਮੁੰਡਾ NRI ਹੋਵੇ ਜਾਂ ਯੂਰਪ ਦੀ ਕੰਟਰੀ ਦੇ ਵਿੱਚ ਹੋਵੇ। ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ, ਡਾਇਰੈਕਟ ਗੱਲ ਕਰਕੇ ਪੂਰੀ ਜਾਣਕਾਰੀ ਲੈ ਸਕਦੇ ਹੋ ਰਿਸ਼ਤੇ ਦੀ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ। ਨਾਮ ਕੌਰ, ਪਤਾ ਲੁਧਿਆਣਾ ਤੋਂ, ਕਾਸਟ ਇਹਨਾਂ ਦੀ ਜੱਟ ਸਿੱਖ ਹੈ ਤੇ ਗੋਤ ਇਹਨਾਂ ਦਾ ਗਰੇਵਾਲ ਹੈ। ਉਮਰ ਹੈ ਜੀ 1995 ਦੇ ਵਿੱਚ ਡੇਟ ਆਫ ਬਰਥ ਹੈ ਤੇ ਕੱਦ ਕਾਠ ਹੈ 5 ਫੁੱਟ 3 ਇੰਚ ਦੀ ਹਾਈਟ ਹੈ। ਪੜ੍ਹਾਈ ਇਹਨਾਂ ਨੇ ਕਰੀ ਹੈ ਜੀ BSc nursing. ਭਰਾ ਇਹਨਾਂ ਦਾ ਇੱਕ ਮੈਰਿਡ ਕੈਨੇਡਾ ਦੇ ਵਿੱਚ WP work permit ਤੇ ਹੈ ਜੀ। ਮਾਤਾ ਪਿਤਾ ਦਾ ਕੈਨੇਡਾ ਦਾ ਵਿਜ਼ਟਰ ਵੀਜ਼ਾ ਲੱਗਿਆ ਹੋਇਆ ਤੇ ਕੰਮਕਾਰ ਹੈ ਜੀ 3 ਸਾਲ ਤੋਂ ਮੋਹਾਲੀ ਦੇ ਵਿੱਚ ਕੰਮ ਕਰਦੇ ਨੇ ਇਹ। ਇਹਨਾਂ ਦੀ ਮੰਗ ਹੈ ਮੁੰਡਾ ਕੈਨੇਡਾ, ਅਮਰੀਕਾ, ਆਸਟ੍ਰੇਲੀਆ ਦੇ ਵਿੱਚ PR ਹੋਵੇ। ਲੁਧਿਆਣਾ ਤੇ ਮੋਗਾ ਏਰੀਏ ਨੂੰ ਪਹਿਲ ਹੈ ਜੀ। ਪਰਿਵਾਰ ਦਾ ਨੰਬਰ ਦਿੱਤਾ ਗਿਆ, ਡਾਇਰੈਕਟ ਗੱਲ ਕਰਕੇ ਪੂਰੀ ਜਾਣਕਾਰੀ ਲੈ ਸਕਦੇ ਹੋ ਰਿਸ਼ਤੇ ਦੀ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ। ਨਾਮ ਕੌਰ, ਪਤਾ ਲੁਧਿਆਣਾ, ਕਾਸਟ ਜੱਟ ਸਿੱਖ, ਕੱਦ ਕਾਠ ਹੈ ਜੀ 5 ਫੁੱਟ 7 ਇੰਚ ਹਾਈਟ ਹੈ ਲੜਕੀ ਦੀ। ਪੜ੍ਹਾਈ ਇਹਨਾਂ ਨੇ ਕਰੀ ਹੈ MA ਤੇ ਗੋਤ ਇਹਨਾਂ ਦਾ ਗਿੱਲ ਹੈ। ਉਮਰ ਇਹਨਾਂ ਦੀ 19/12/1993 ਦਾ ਡੇਟ ਆਫ ਬਰਥ ਹੈ ਜੀ। ਇਹਨਾਂ ਦੀ ਮੰਗ ਹੈ ਮੁੰਡਾ ਵਧੀਆ ਪਰਿਵਾਰ ਤੋਂ ਹੋਵੇ, 20 ਕਿੱਲੇ ਤੱਕ ਜ਼ਮੀਨ ਆਉਂਦੀ ਹੋਵੇ ਮੁੰਡੇ ਨੂੰ ਤੇ ਮੁੰਡਾ ਮੰਗਲੀਕ ਹੋਵੇ। ਪਰਿਵਾਰ ਦਾ ਨੰਬਰ ਦਿੱਤਾ ਗਿਆ, ਡਾਇਰੈਕਟ ਗੱਲ ਕਰਕੇ ਪੂਰੀ ਜਾਣਕਾਰੀ ਲੈ ਸਕਦੇ ਹੋ ਰਿਸ਼ਤੇ ਦੀ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ। ਨਾਮ ਰਮਨਪ੍ਰੀਤ ਕੌਰ, ਪਤਾ ਤਰਨਤਾਰਨ ਤੋਂ, ਕਾਸਟ ਇਹਨਾਂ ਦੀ SC ਤੇ ਉਮਰ ਹੈ ਜੀ 18/1/2001 ਦਾ ਡੇਟ ਆਫ ਬਰਥ ਹੈ। ਪੜ੍ਹਾਈ ਇਹਨਾਂ ਨੇ ਕਰੀ ਹੈ ਕੰਪਿਊਟਰ ਦਾ ਕੋਰਸ ਤੇ ਨਾਲ ਹੀ ਸਟਿਚਿੰਗ, ITI, cosmetology. ਇਹਨਾਂ ਦੀ ਮੰਗ ਹੈ ਜੀ ਮੁੰਡਾ ਵਧੀਆ ਕਾਰੋਬਾਰ ਕਰਦਾ ਹੋਵੇ, ਵਧੀਆ ਜੋਬ ਹੋਵੇ ਤੇ ਵਧੀਆ ਆਮਦਨ ਹੋਵੇ। ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ, ਡਾਇਰੈਕਟ ਗੱਲ ਕਰਕੇ ਪੂਰੀ ਜਾਣਕਾਰੀ ਲਓ।
ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ। ਨਾਮ ਲੜਕੀ ਦਾ ਰਿਸ਼ਤਾ, ਪਤਾ ਹੈ ਮੋਗਾ ਤੋਂ। ਕਾਸਟ ਇਹਨਾਂ ਦੀ ਨਾਈ ਸਿੱਖ ਹੈ ਤੇ ਉਮਰ ਹੈ ਜੀ 2/1/1988 ਦਾ ਡੇਟ ਆਫ ਬਰਥ ਹੈ ਲੜਕੀ ਦਾ ਤੇ ਕੱਦ ਕਾਠ ਹੈ ਜੀ 5 ਫੁੱਟ 4 ਇੰਚ ਦੀ ਹਾਈਟ ਹੈ ਇਹਨਾਂ ਦੀ। ਪੜ੍ਹਾਈ ਇਹਨਾਂ ਨੇ ਕਰੀ ਹੈ ਫੈਸ਼ਨ ਡਿਜ਼ਾਈਨਿੰਗ 3 ਇਅਰਸ ਦੀ। ਇਹਨਾਂ ਦੀ ਮੰਗ ਹੈ ਮੁੰਡਾ ਗੌਰਮੈਂਟ ਜੋਬ ਕਰਦਾ ਹੋਵੇ ਜਾਂ NRI ਹੋਵੇ ਜਾਂ ਫਿਰ ਆਪਣਾ ਫੈਮਿਲੀ ਬਿਜ਼ਨਸ ਹੋਵੇ ਲੜਕੇ ਦਾ। ਕੋਈ ਜਾਤੀ ਬੰਧਨ ਨਹੀਂ ਇਹਨਾਂ ਨੂੰ ਜੀ, ਕਿਸੇ ਵੀ ਕਾਸਟ ਦਾ ਹੋਵੇ ਭਾਵੇਂ ਲੜਕਾ। ਪਰਿਵਾਰ ਦਾ ਨੰਬਰ ਦਿੱਤਾ ਗਿਆ, ਡਾਇਰੈਕਟ ਗੱਲ ਕਰਕੇ ਪੂਰੀ ਜਾਣਕਾਰੀ ਲਓ ਰਿਸ਼ਤੇ ਦੀ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ। ਨਾਮ ਸਿੰਘ, ਕਾਸਟ ਜੱਟ ਸਿੱਖ, ਉਮਰ ਹੈ ਇਹਨਾਂ ਦੀ 26/11/1998 ਦਾ ਡੇਟ ਆਫ ਬਰਥ ਹੈ ਜੀ ਤੇ ਕੱਦ ਕਾਠ ਹੈ 5 ਫੁੱਟ 4 ਇੰਚ ਹਾਈਟ ਹੈ ਲੜਕੇ ਦੀ। ਭੈਣਾਂ ਇਹਨਾਂ ਦੀਆਂ ਦੋ ਨੇ ਜੀ ਤੇ ਪੜ੍ਹਾਈ ਇਹਨਾਂ ਨੇ ਕਰੀ ਹੈ ਪਲੱਸ 2 ਪਾਸ। ਕੰਮਕਾਰ ਹੈ ਜੀ ਆਪਣਾ ਬਿਜ਼ਨਸ ਹੈ ਇਹਨਾਂ ਦਾ ਤੇ 3 ਕਿੱਲੇ ਜ਼ਮੀਨ ਹੈ। ਮਾਤਾ ਪਿਤਾ ਦਾ ਕੈਨੇਡਾ ਦਾ ਵੀਜ਼ਾ ਲੱਗਿਆ ਹੋਇਆ। ਇਹਨਾਂ ਦੀ ਮੰਗ ਹੈ ਜੀ ਲੜਕੀ ਨੇ ਪਾਰਲਰ ਜਾਂ ਬੁਟੀਕ ਦਾ ਕੋਰਸ ਕੀਤਾ ਹੋਵੇ। ਪਰਿਵਾਰ ਦਾ ਨੰਬਰ ਦਿੱਤਾ ਗਿਆ, ਡਾਇਰੈਕਟ ਗੱਲ ਕਰੋ ਤੇ ਪੂਰੀ ਜਾਣਕਾਰੀ ਲਓ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ। ਨਾਮ ਕੌਰ, ਪਤਾ ਅੰਮ੍ਰਿਤਸਰ ਸਾਹਿਬ ਤੋਂ। ਕਾਸਟ ਇਹਨਾਂ ਦੀ ਅਰੋੜਾ ਸਿੱਖ ਹੈ ਤੇ ਉਮਰ ਹੈ ਜੀ 31 ਸਾਲ। ਕੱਦ ਕਾਠ ਹੈ 5 ਫੁੱਟ 5 ਇੰਚ ਦੀ ਹਾਈਟ ਹੈ। ਭਰਾ ਇਹਨਾਂ ਦਾ ਇੱਕ ਹੈ ਤੇ ਪੜ੍ਹਾਈ ਇਹਨਾਂ ਨੇ ਕਰੀ ਹੈ ਜੀ ਬੈਚਲਰ ਡਿਗਰੀ। ਪਿਤਾ ਇਹਨਾਂ ਦੇ ਐਕਸਪਾਇਰਡ ਨੇ ਤੇ ਕੰਮਕਾਰ ਹੈ ਜੀ ਪ੍ਰਾਈਵੇਟ ਨੌਕਰੀ ਕਰਦੀ ਹੈ ਲੜਕੀ। ਮਾਤਾ ਇਹਨਾਂ ਦੇ ਹਾਊਸ ਵਾਈਫ ਨੇ ਤੇ ਕੁੜੀ ਇਹ ਤਲਾਕਸ਼ੁਦਾ ਹੈ ਜੀ। ਇਹਨਾਂ ਦੀ ਮੰਗ ਹੈ ਮੁੰਡਾ ਵਧੀਆ ਪਰਿਵਾਰ ਤੋਂ ਹੋਵੇ ਤੇ ਸੈਟਲ ਹੋਵੇ, ਇੰਡੀਆ ਦੇ ਵਿੱਚ ਹੋਵੇ ਲੜਕਾ ਚਾਹੇ NRI ਹੋਵੇ ਤੇ ਲੜਕੇ ਦੀ ਉਮਰ 32 ਤੋਂ 36 ਸਾਲ ਤੱਕ ਦੀ ਹੋਵੇ ਤੇ ਕੱਦ ਕਾਠ 5 ਫੁੱਟ 9 ਇੰਚ ਤੱਕ ਹੋਵੇ ਜੀ। ਸਾਰੀਆਂ ਕਾਸਟਾਂ ਵਾਲੇ ਇਹਨਾਂ ਨਾਲ ਸੰਪਰਕ ਕਰ ਸਕਦੇ ਨੇ, ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ। ਨਾਮ ਸਿੰਘ, ਕਾਸਟ ਜੱਟ ਸਿੱਖ, ਉਮਰ ਇਹਨਾਂ ਦੀ 23 ਸਾਲ ਤੇ ਕੱਦ ਹੈ 6 ਫੁੱਟ 3 ਇੰਚ ਦੀ ਹਾਈਟ ਹੈ ਲੜਕੇ ਦੀ। ਗੋਤ ਇਹਨਾਂ ਦਾ ਚਹਿਲ ਹੈ ਤੇ ਭਰਾ ਇਹਨਾਂ ਦਾ ਇੱਕ ਹੈ। ਪੜ੍ਹਾਈ ਇਹਨਾਂ ਨੇ ਕਰੀ ਹੈ ਜੀ post graduate skill trade diploma in Canada ਤੋਂ ਤੇ ਕੰਮ ਕਾਰ ਹੈ ਜੀ ਮੁੰਡਾ ਕੈਨੇਡਾ ਦੇ ਵਿੱਚ ਕੰਮ ਕਰਦਾ ਹੈ। ਪਿਤਾ ਇਹਨਾਂ ਦੇ ਨੌਕਰੀ ਕਰਦੇ ਨੇ, ਇਹਨਾਂ ਦੇ ਮਾਤਾ ਹਾਊਸ ਵਾਈਫ ਨੇ। ਇਹਨਾਂ ਦੀ ਮੰਗ ਹੈ ਜੀ ਕੁੜੀ ਸੋਹਣੀ ਸੁਨੱਖੀ ਹੋਵੇ, ਵਧੀਆ ਪਰਿਵਾਰ ਤੋਂ ਪੜ੍ਹੀ ਲਿਖੀ ਹੋਵੇ। ਬਾਕੀ ਪਰਿਵਾਰ ਤੋਂ ਪੂਰੀ ਜਾਣਕਾਰੀ ਲੈ ਸਕਦੇ ਹੋ, ਨੰਬਰ ਦਿੱਤਾ ਗਿਆ ਜੀ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ। ਨਾਮ ਕੌਰ, ਪਤਾ ਪਟਿਆਲਾ ਤੋਂ। ਪੜ੍ਹਾਈ ਇਹਨਾਂ ਨੇ ਕਰੀ ਹੈ ਜੀ BSc honour. ਭੈਣ ਇਹਨਾਂ ਦੀ ਕੋਈ ਨਹੀਂ ਤੇ ਭਰਾ ਇਹਨਾਂ ਦਾ ਇੱਕ ਮੈਰਿਡ ਹੈ ਜੀ। ਗੋਤ ਇਹਨਾਂ ਦਾ ਘੁੰਮਣ ਹੈ ਤੇ ਕਾਸਟ ਇਹਨਾਂ ਦੀ ਜੱਟ ਸਿੱਖ ਤੇ ਕੱਦ ਕਾਠ ਹੈ ਜੀ 5 ਫੁੱਟ 3 ਇੰਚ ਦੀ ਹਾਈਟ ਹੈ ਲੜਕੀ ਦੀ। ਕੰਮਕਾਰ ਹੈ ਜੀ ਮੈਨੇਜਰ ਹੈ ਕੈਨੇਡਾ ਦੇ ਵਿੱਚ ਲੜਕੀ ਤੇ PR ਹੈ। ਇਹਨਾਂ ਦੀ ਮੰਗ ਹੈ ਕਿ ਸਾਰਾ ਪਰਿਵਾਰ ਅੰਮ੍ਰਿਤਧਾਰੀ ਹੋਵੇ, ਮੁੰਡਾ ਵੈਸ਼ਨੋ ਹੋਵੇ ਪੜ੍ਹਾਈ ਬਰਾਬਰ ਦੀ ਕਰੀ ਹੋਵੇ ਜੀ ਤੇ ਜ਼ਮੀਨ 8 ਤੋਂ 10 ਕਿੱਲੇ ਹੋਵੇ। ਪਟਿਆਲਾ ਦੇ ਨੇੜੇ ਵਾਲੇ ਹੀ ਇਹਨਾਂ ਨਾਲ ਸੰਪਰਕ ਕਰਨ। ਪਰਿਵਾਰ ਦੇ ਨੰਬਰ ਦਿੱਤੇ ਗਏ ਨੇ ਜੀ, ਡਾਇਰੈਕਟ ਗੱਲ ਕਰੋ ਤੇ ਜਾਣਕਾਰੀ ਲਓ ਪੂਰੀ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ। ਨਾਮ ਕੌਰ, ਉਮਰ ਹੈ 1991 ਦੇ ਵਿੱਚ ਡੇਟ ਆਫ ਬਰਥ ਹੈ ਜੀ ਲੜਕੀ ਦਾ, ਤੇ ਕੱਦ ਕਾਠ ਹੈ ਇਹਨਾਂ ਦਾ 5 ਫੁੱਟ 7 ਇੰਚ ਦੀ ਹਾਈਟ ਹੈ ਤੇ ਕਾਸਟ ਇਹਨਾਂ ਦੀ ਐਸਸੀ ਆ ਤੇ ਰਾਮਦਾਸੀਆ ਸਿੱਖ। ਪੜ੍ਹਾਈ ਇਹਨਾਂ ਨੇ ਕਰੀ ਹੈ ਜੀ ਐਮਏ, ਬੀਐਡ ਤੇ ਈਟੀਟੀ। ਕੁੜੀ ਇਹ ਤਲਾਕਸ਼ੁਦਾ ਹੈ ਜੀ ਤੇ ਮਾਤਾ ਪਿਤਾ ਨੇ ਪਰਿਵਾਰ ਦੇ ਵਿੱਚ। ਭਰਾ ਇਹਨਾਂ ਦੇ ਦੋ ਨੇ ਜੀ। ਇਹਨਾਂ ਦਾ ਸ਼ਹਿਰ ਆ ਅਹਿਮਦਗੜ੍ਹ ਤੇ ਇਹਨਾਂ ਦੀ ਮੰਗ ਹੈ ਕਿ ਮੁੰਡਾ ਸਰਕਾਰੀ ਜਾਂ ਪ੍ਰਾਈਵੇਟ ਨੌਕਰੀ ਕਰਦਾ ਹੋਵੇ। ਜ਼ਿਲ੍ਹਾ ਲੁਧਿਆਣੇ ਤੇ ਸੰਗਰੂਰ ਵਾਲੇ ਹੀ ਇਹਨਾਂ ਨਾਲ ਸੰਪਰਕ ਕਰਨ। ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ, ਡਾਇਰੈਕਟ ਗੱਲ ਕਰੋ ਤੇ ਪੂਰੀ ਜਾਣਕਾਰੀ ਲਓ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ। ਨਾਮ ਕਿਰਨਦੀਪ ਕੌਰ, ਪਤਾ ਹੈ ਨੰਗਲ ਰੋਪੜ ਤੋਂ ਨੇ। ਕਾਸਟ ਇਹਨਾਂ ਦੀ ਰਾਮਦਾਸੀਆ ਸਿੱਖ ਹੈ ਤੇ ਗੋਤ ਇਹਨਾਂ ਦਾ ਬੱਧਣ ਹੈ। ਉਮਰ ਇਹਨਾਂ ਦੀ 10 ਅਪ੍ਰੈਲ 1991 ਦਾ ਡੇਟ ਆਫ ਬਰਥ ਹੈ ਜੀ। ਕੱਦ ਕਾਠ ਹੈ 5 ਫੁੱਟ ਦੀ ਹਾਈਟ ਹੈ ਤੇ ਪੜ੍ਹਾਈ ਇਹਨਾਂ ਨੇ ਕਰੀ ਹੈ ਜੀ ਬੀਟੈਕ ਸੀਐਸਈ। ਪਿਤਾ ਇਹਨਾਂ ਦੇ ਐਕਸਪਾਇਰਡ ਨੇ ਤੇ ਭਰਾ ਇਹਨਾਂ ਦਾ ਇੱਕ ਨਿਊਜ਼ੀਲੈਂਡ ਦੇ ਵਿੱਚ ਹੈ। ਇਹਨਾਂ ਦੀ ਮੰਗ ਹੈ ਜੀ ਮੁੰਡਾ ਵਧੀਆ ਕੰਮਕਾਰ ਕਰਦਾ ਹੋਵੇ, ਵਧੀਆ ਇਨਕਮ ਹੋਵੇ ਤੇ ਜਾਂ ਫਿਰ ਆਪਣਾ ਕੋਈ ਵਧੀਆ ਬਿਜ਼ਨਸ ਕਰਦਾ ਹੋਵੇ ਲੜਕਾ, ਪੜ੍ਹਿਆ ਲਿਖਿਆ ਹੋਵੇ ਜੀ, ਅੰਮ੍ਰਿਤਧਾਰੀ ਸਿੱਖ ਹੋਵੇ। ਪਰਿਵਾਰ ਦਾ ਨੰਬਰ ਦਿੱਤਾ ਗਿਆ, ਡਾਇਰੈਕਟ ਗੱਲ ਕਰੋ ਤੇ ਪੂਰੀ ਜਾਣਕਾਰੀ ਲਓ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ। ਨਾਮ ਕੌਰ, ਪਤਾ ਜ਼ਿਲ੍ਹਾ ਮੋਗਾ ਤੋਂ। ਕਾਸਟ ਇਹਨਾਂ ਦੀ ਜੱਟ ਸਿੱਖ ਹੈ ਤੇ ਗੋਤ ਇਹਨਾਂ ਦਾ ਧਾਲੀਵਾਲ ਹੈ। ਉਮਰ ਇਹਨਾਂ ਦੀ 8/3/1992 ਦਾ ਡੇਟ ਆਫ ਬਰਥ ਹੈ ਜੀ ਤੇ ਕੱਦ ਕਾਠ ਇਹਨਾਂ ਦਾ 5 ਫੁੱਟ 3 ਇੰਚ ਦੀ ਹਾਈਟ ਹੈ ਲੜਕੀ ਦੀ। ਭਰਾ ਇਹਨਾਂ ਦਾ ਇੱਕ ਕੈਨੇਡਾ ਦੇ ਵਿੱਚ ਪੀਆਰ ਹੈ ਤੇ ਪੜ੍ਹਾਈ ਇਹਨਾਂ ਨੇ ਕਰੀ ਹੈ ਬੀਏ, ਬੀਐਡ ਤੇ ਐਮਏ। ਪਿਤਾ ਇਹਨਾਂ ਦੇ ਖੇਤੀਬਾੜੀ ਦਾ ਕੰਮ ਕਰਦੇ ਨੇ ਤੇ ਮਾਤਾ ਹਾਊਸ ਵਾਈਫ ਨੇ। ਕੰਮਕਾਰ ਹੈ ਜੀ ਕੁੜੀ ਇਹ ਪ੍ਰਾਈਵੇਟ ਟੀਚਰ ਦੀ ਨੌਕਰੀ ਕਰ ਰਹੀ ਹੈ ਤੇ ਹੁਣ ਕੈਨੇਡਾ ਦੇ 10 ਸਾਲ ਦੇ ਟੂਰਿਸਟ ਵੀਜ਼ੇ ਤੇ ਗਈ ਹੋਈ ਹੈ। ਇਹਨਾਂ ਦੀ ਮੰਗ ਹੈ ਜੀ ਮੁੰਡਾ ਵੈਸ਼ਨੋ ਹੋਵੇ, ਕੈਨੇਡਾ ਦੇ ਵਿੱਚ ਪੀਆਰ ਹੋਵੇ, 4 ਤੋਂ 5 ਕਿੱਲੇ ਜ਼ਮੀਨ ਦੇ ਹੋਣ ਲੜਕੇ ਕੋਲ। ਬਾਕੀ ਇਹਨਾਂ ਦੇ ਪਰਿਵਾਰ ਦਾ ਨੰਬਰ ਦਿੱਤਾ ਜੀ, ਡਾਇਰੈਕਟ ਗੱਲ ਕਰਕੇ ਪੂਰੀ ਜਾਣਕਾਰੀ ਲੈ ਸਕਦੇ ਹੋ ਰਿਸ਼ਤੇ ਦੀ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ। ਨਾਮ ਅਮਨਪ੍ਰੀਤ ਸਿੰਘ, ਪਤਾ ਇਹਨਾਂ ਦਾ ਕੁਲਾਣਾ ਮਾਨਸਾ ਜੀ। ਉਮਰ ਇਹਨਾਂ ਦੀ 13/8/1998 ਦਾ ਡੇਟ ਆਫ ਬਰਥ ਹੈ ਤੇ ਕੱਦ ਕਾਠ ਹੈ 6 ਫੁੱਟ ਦੀ ਹਾਈਟ ਹੈ ਮੁੰਡੇ ਦੀ ਤੇ ਕਾਸਟ ਇਹਨਾਂ ਦੀ ਜੱਟ ਸਿੱਖ ਹੈ ਜੀ। ਗੋਤ ਇਹਨਾਂ ਦਾ ਮੱਲਕ ਆ ਤੇ ਪੜ੍ਹਾਈ ਇਹਨਾਂ ਨੇ ਕਰੀ ਆ BAMS 5 year degree ਕਰੀ ਹੋਈ ਹੈ ਜੀ। ਭੈਣ ਭਰਾ ਕੋਈ ਨਹੀਂ ਤੇ ਅੰਮ੍ਰਿਤਧਾਰੀ ਪਰਿਵਾਰ ਹੈ ਜੀ। ਪਿਤਾ ਵੈਦ ਕਰਨੈਲ ਸਿੰਘ 30 ਸਾਲ ਤੋਂ ਆਪਣਾ ਕਲੀਨਿਕ ਚਲਾ ਰਹੇ ਨੇ ਤੇ ਮਾਤਾ ਦਾ ਨਾਮ ਹੈ ਬਲਵਿੰਦਰ ਕੌਰ, ਪੀਜੀਆਈ ਗੌਰਮੈਂਟ ਜੌਬ ਕਰ ਰਹੇ ਨੇ ਹਿਸਾਰ ਦੇ ਵਿੱਚ।
ਤੇ ਕੰਮਕਾਰ ਹੈ ਜੀ, ਮੁੰਡੇ ਕੋਲ 6 ਕਿੱਲੇ ਜ਼ਮੀਨ ਹੈ। ਤੇ ਇਹਨਾਂ ਦੀ ਮੰਗ ਹੈ ਕੁੜੀ ਅੰਮ੍ਰਿਤਧਾਰੀ ਹੋਵੇ, ਕੱਦ ਕਾਠ 5 ਫੁੱਟ 4 ਇੰਚ ਤੋਂ ਉੱਪਰ ਹੋਵੇ ਜੀ, ਸੋਹਣੀ ਸੁਨੱਖੀ ਹੋਵੇ ਲੜਕੀ ਤੇ ਪੜ੍ਹੀ ਲਿਖੀ ਹੋਵੇ। ਲੜਕੀ ਨੇ BA, MS ਜਾਂ BHMS ਜਾਂ BDS ਕਰੀ ਹੋਵੇ ਤੇ ਜਾਂ ਫਿਰ MBBS ਕਰੀ ਹੋਵੇ ਲੜਕੀ ਨੇ, ਜਾਂ ਫਿਰ ਲੜਕੀ ਨੇ MA, BEd ਤੇ TET clear ਕਰੀ ਹੋਵੇ ਜੀ, ਜਾਂ ਫਿਰ BA ਤੇ ETT ਦਾ ਕੋਰਸ ਕਰਿਆ ਹੋਵੇ। ਬਾਕੀ ਪਰਿਵਾਰ ਦਾ ਨੰਬਰ ਦਿੱਤਾ ਗਿਆ, ਡਾਇਰੈਕਟ ਗੱਲ ਕਰਕੇ ਪੂਰੀ ਜਾਣਕਾਰੀ ਲੈ ਸਕਦੇ ਹੋ ਰਿਸ਼ਤੇ ਦੀ। ਹਾਂਜੀ, ਇਹ ਸੀ ਅੱਜ ਦੇ ਆਪਣੇ ਕੁਝ ਰਿਸ਼ਤੇ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ ਇੱਕ ਨਵੀਂ ਅਪਡੇਟ ਦੇ ਨਾਲ। ਧੰਨਵਾਦ ਜੀ ਸਾਰਿਆਂ ਦਾ।